ਪੇ ਕਮਿਸ਼ਨ ਲਾਗੂ ਕਰੋ, ਪੇ ਕਮਿਸ਼ਨ ਲਾਗੂ ਕਰੋ, ਕਿਸਾਨੀ ਕਰਜ਼ੇ ਕਿਸਾਨੀ ਕਰਜ਼ੇ। ਧੰਨਵਾਦ।
ਖੇਤੀਬਾੜੀ ਵਿਕਾਸ ਬੈਂਕ ਦੇ ਕਰਮਚਾਰੀਆਂ ਵੱਲੋਂ ਸਰਕਾਰ ਨੂੰ ਚੇਤਾਵਨੀ, ਮੰਗਾਂ ਨਾ ਮੰਨੀਆਂ ਗਈਆਂ ਤਾਂ ਤਿੱਖੇ ਸੰਘਰਸ਼ ਲਈ ਹੋਣਾ ਪੈਣਾ ਮਜਬੂਰ। ਅੱਜ ਸੰਗਰੂਰ Cm maan ਦੀ ਕੋਠੀ ਤੇ ਸ਼ਾਂਤਮਈ ਪ੍ਰਦਰਸ਼ਨ ਕਰਨ ਪਹੁੰਚੇ ਲੈਂਡ ਮਾਰਗੇਜ ਬੈਂਕਸ ਕਰਮਚਾਰੀ ਯੂਨੀਅਨ ਵੱਲੋਂ ਕਿਹਾ ਗਿਆ ਕਿ ਜੇ ਸਾਡੀਆਂ ਜਾਇਜ਼ ਮੰਗਾਂ ਦੇ ਉੱਪਰ ਸਰਕਾਰ ਵੱਲੋਂ ਧਿਆਨ ਨਾ ਦਿੱਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਯੂਨੀਅਨ ਵੱਲੋਂ ਤਿੱਖੇ ਸੰਘਰਸ਼ ਕੀਤੇ ਜਾਣਗੇ। ਦੱਸ ਦਈਏ ਕਿ ਯੂਨੀਅਨ ਦੀਆਂ ਮੁੱਖ ਮੰਗਾਂ ਦੇ ਵਿੱਚ ਛੇਵਾਂ ਪੇ ਕਮਿਸ਼ਨ ਲਾਗੂ ਕਰਵਾਉਣਾ ਅਤੇ ਕਰਜ਼ਾ ਵੰਡ ਸ਼ੁਰੂ ਕਰਵਾਉਣਾ ਹੈ। ਇਸ ਮੌਕੇ ਯੂਨੀਅਨ ਵੱਲੋਂ ਜਿੱਥੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਆਪਣਾ ਮੰਗ ਪੱਤਰ ਦਿੱਤਾ ਗਿਆ, ਉੱਥੇ ਹੀ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਯੂਨੀਅਨ ਦੇ ਮੈਂਬਰਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਬਹੁਤ ਜਲਦ ਸੰਬੰਧਿਤ ਅਧਿਕਾਰੀ ਨਾਲ ਉਹਨਾਂ ਦੀ ਮੀਟਿੰਗ ਜਿਹੜੀ ਆ ਉਹ ਤੈਅ ਕਰਵਾ ਦਿੱਤੀ ਜਾਵੇਗੀ।
ਸਾਡੇ ਵੱਲੋਂ ਇਸ ਸੰਬੰਧ ਦਿੱਕਤ ਆਈ ਨਹੀਂ ਹੋਣੀ, ਜੇ ਕੋਈ ਆਈ ਆ।
ਇਸ ਬਾਰੇ ਜ਼ਿਆਦਾ ਜਾਣਕਾਰੀ ਦਿੰਦਿਆਂ ਯੂਨੀਅਨ ਦੇ ਪ੍ਰਧਾਨ ਜਸਵੀਰ ਸਿੰਘ ਗਿੱਲ ਹੋਰਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮਸਲਾ ਬਾਈ ਜੀ, ਅਸੀਂ ਇੱਥੇ ਜਿਹੜੇ ਸਾਰੇ ਇਕੱਤਰ ਹੋਏ ਆ, ਕਾਈਂਡਲੀ ਕੈਮਰਾਮੈਨ ਨੂੰ ਕਹਿੰਦੇ ਸਾਰਿਆਂ ਨੂੰ, ਮੁਲਾਜ਼ਮ ਸਾਥੀਆਂ ਨੂੰ ਕਵਰ ਕਰਨ। ਅਸੀਂ ਪੰਜਾਬ ਰਾਜ ਸਹਿਕਾਰੀ ਖੇਤੀਬਾੜੀ ਵਿਕਾਸ ਬੈਂਕ, ਜਿਹਨੂੰ ਲੈਂਡ ਮਾਰਗੇਜ ਬੈਂਕ ਕਹਿੰਦੇ ਆ, ਉਹਦੇ ਮੁਲਾਜ਼ਮ ਆ ਤੇ ਅਸੀਂ ਇੱਥੇ ਆਪਦੀਆਂ ਜੋ ਮੁਲਾਜ਼ਮ ਮੰਗਾਂ ਨੂੰ ਲੈ ਕੇ ਆਏ ਆ। ਸਾਡੀ ਮੁਲਾਜ਼ਮਾਂ ਸੰਬੰਧੀ ਸਭ ਤੋਂ ਵੱਡੀ ਮੰਗ ਆ ਛੇਵਾਂ ਪੇ ਕਮਿਸ਼ਨ, ਜੋ ਪੰਜਾਬ ਦੇ ਤਕਰੀਬਨ ਸਾਰੇ ਮਹਿਕਮਿਆਂ 'ਚ ਲੱਗ ਗਿਆ, ਸਿਰਫ ਅਸੀਂ ਰਹਿੰਦੇ ਆ। ਕਿਸੇ ਕਾਰਨਾਂ ਕਰਕੇ ਲੇਟ ਹੋ ਗਏ, ਪਰ ਸਾਡੀ ਫਾਈਲ ਦੇ ਵਿੱਚ ਕੋਈ ਦਿੱਕਤ ਨਹੀਂ, ਅਸੀਂ ਕੰਡੀਸ਼ਨਾਂ ਸਰਕਾਰ ਦੀਆਂ ਫੁੱਲਫਿਲ ਕਰਦੇ ਹਾਂ। ਦੂਸਰੀ ਜੋ ਪੰਜਾਬ ਜਿਹੜੀ ਬੈਂਕ ਆ ਸਾਡੀ, ਇਹ ਕਿਸਾਨੀ ਬੈਂਕ ਆ ਤੇ ਇਹਦੇ ਪਿਛਲੇ ਤਿੰਨ ਚਾਰ ਸਾਲ ਤੋਂ ਕਰਜ਼ੇ ਬੰਦ ਨੇ, ਜੋ ਕਿ ਬਹੁਤ ਮਾੜੀ ਗੱਲ ਆ। ਕਿਸਾਨਾਂ ਨੂੰ ਵੀ ਇਹਦੀ ਸਹੂਲਤ ਨਹੀਂ ਮਿਲ ਰਹੀ, ਜਿਹੜਾ ਉਹ ਸਧਾਰਨ ਵਿਆਜ ਤੇ ਅਸੀਂ ਕਰਜ਼ਾ ਦਿੰਦੇ ਆ। ਤਾਂ ਉਹ ਕਰਜ਼ੇ ਖੁਲ੍ਹਾਉਣ ਖਾਤਰ ਅਸੀਂ Cm ਸਾਹਿਬ, ਇਹਨਾਂ ਕੋਲ ਸਹਿਕਾਰਤਾ ਮੰਤਰੀ ਦਾ ਵੀ ਨਾਲ ਚਾਰਜ ਹੈ, ਉਹਨਾਂ ਨੂੰ ਬੇਨਤੀ ਕਰਨ ਆਏ ਆ ਵੀ ਸਾਡੀ ਇਹ ਮੰਗ ਮੰਨੀ ਜਾਵੇ ਤੇ ਜਿਹੜੇ ਕਿਸਾਨੀ ਕਰਜ਼ੇ ਸ਼ੁਰੂ ਕੀਤੇ ਜਾਣ ਤੇ ਮੁਲਾਜ਼ਮਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਛੇਵਾਂ ਪੇ ਕਮਿਸ਼ਨ ਆ, ਉਹ ਲਾਗੂ ਕੀਤਾ ਜਾਵੇ।
ਕਿੰਨੇ ਕੁ ਮੁਲਾਜ਼ਮ ਤੇ ਕਿੰਨੇ ਕੁ ਕਿਸਾਨ ਪੰਜਾਬ 'ਚ ਜੁੜੇ ਹੋਏ ਨੇ?
ਬਈ ਜੀ, ਮੁਲਾਜ਼ਮ ਸਾਡੇ ਸੱਤ ਸੌ ਦੇ ਤਕਰੀਬਨ ਮੁਲਾਜ਼ਮ ਆ ਤੇ ਅੱਠ ਲੱਖ ਤੋਂ ਪਲੱਸ ਸਾਡੇ ਨਾਲ ਕਿਸਾਨ ਜੁੜੇ ਹੋਏ ਨੇ।
ਕੋਈ ਧਰਨਾ ਵੀ ਚੱਲ ਰਿਹਾ ਪਿਛਲੇ ਇਸ ਮੰਗ ਨੂੰ ਲੈ ਕੇ, ਕੋਈ ਹੜਤਾਲ ਤੇ ਚੱਲ ਰਹੇ ਆਪਾਂ?
ਨਹੀਂ ਅਸੀਂ ਹਾਂ, ਸਾਡੀ ਕਲਮ ਛੋੜ ਹੜਤਾਲ ਲਗਾਤਾਰ ਜਾਰੀ ਆ, ਉਹ ਪੰਦਰਾਂ ਅਪ੍ਰੈਲ ਤੋਂ ਆ, ਉਹ ਅਣਮਿੱਥੇ ਸਮੇਂ ਲਈ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ।
ਉਹਦੇ ਨਾਲ ਕੰਮ ਕਿਸ ਤਰ੍ਹਾਂ ਦੇ ਪ੍ਰਭਾਵਿਤ ਹੋ ਰਹੇ ਨੇ?
ਕੰਮ ਦਾ ਸਾਰੀ ਪ੍ਰਭਾਵਿਤ ਹੋ ਰਿਹਾ ਬਾਈ ਜੀ। ਇੱਕ ਤਾਂ ਕਿਸਾਨਾਂ ਨੂੰ ਹੁਣ ਲੋੜ ਹੁੰਦੀ ਆ, ਉਹਨਾਂ ਨੇ ਜਿਹੜੇ ਕਿਸਾਨੀ ਜਿਹੜੇ ਕਰਜ਼ੇ ਦੀ ਕਿਸ਼ਤ ਭਰਨੀ ਹੁੰਦੀ ਆ, ਉਹ ਭਰਦੇ ਆ। ਇੱਕ ਅਸੀਂ ਨੋ ਡਿਊ ਸਰਟੀਫਿਕੇਟ ਦਿੰਨੇ ਆ, ਜੋ ਕਿਸਾਨ ਕਿਸੇ ਨੇ ਵੀ ਰਜਿਸਟਰੀ ਕਰਾਉਣੀ, ਸਾਡੇ ਉਹ ਵੀ ਬੰਦ ਕੀਤੇ ਹੋਏ ਨੇ। ਤੁਹਾਨੂੰ ਵੱਡੀ ਗੱਲ ਦੱਸਾਂ, ਸਰਕਾਰ ਦੇ ਧਿਆਨ ਤੱਕ ਲਿਆਉਣੀ ਚਾਹੀਦੀ ਆ। ਸਰਕਾਰ ਪੇ ਕਮਿਸ਼ਨ ਲਾਗੂ ਕਰਦੀ ਆ, ਅਸੀਂ ਧੰਨਵਾਦੀ ਹੋਵਾਂਗੇ ਸਰਕਾਰ ਦਾ, ਬੋਝ ਕੋਈ ਨਹੀਂ ਸਰਕਾਰ ਤੇ। ਸਰਕਾਰ ਪੇ ਕਮਿਸ਼ਨ ਲੇਟ ਕਰਦੀ ਆ ਤਾਂ ਸਰਕਾਰ ਨੂੰ ਸਭ ਤੋਂ ਵੱਡਾ ਨੁਕਸਾਨ ਇਹ ਆ, ਸਾਡੀ ਜੁਲਾਈ ਦੇ ਵਿੱਚ ਜਿਹੜੀ ਨਬਾਰਡ ਦੀ ਕਿਸ਼ਤ ਮੋੜਨੀ ਹੁੰਦੀ ਆ, ਉਹ ਨੱਬੇ ਕਰੋੜ ਦੀ ਆ। ਜਦੋਂ ਅਸੀਂ ਰਿਕਵਰੀ ਨਹੀਂ ਕਰਾਂਗੇ ਤਾਂ ਸਰਕਾਰ ਦੀ ਲਾਇਬਿਲਟੀ, ਸਰਕਾਰ ਨੂੰ ਪੱਲਿਓਂ ਨੱਬੇ ਕਰੋੜ ਦੇਣਾ ਪਊਗਾ, ਕਿਉਂਕਿ ਸਰਕਾਰ ਤਾਂ ਉਹਦੇ 'ਚ ਬਾਉਂਡ ਆ ਨਾ ਦੇਣ ਵਾਸਤੇ। ਨਹੀਂ ਸਾਨੂੰ ਪੇ ਕਮਿਸ਼ਨ ਲਾਗੂ ਕਰੇ, ਅਸੀਂ ਆਪਦਾ ਕੰਮ ਕਰੀਏ, ਅਸੀਂ ਆਪਦੀ ਨਿੱਜੀ ਤੌਰ ਤੇ ਰਿਕਵਰੀ ਕਰੀਏ ਤੇ ਸਰਕਾਰ ਨੂੰ ਪੈਸੇ ਜਿਹੜੇ ਨਬਾਰਡ ਨੂੰ ਪੈਸੇ ਮੋੜੀਏ।
ਆਉਣ ਵਾਲਾ ਪ੍ਰੋਗਰਾਮ ਕਿਸ ਤਰ੍ਹਾਂ ਦਾ?
ਆਉਣ ਵਾਲਾ ਪ੍ਰੋਗਰਾਮ ਸਾਡਾ ਦੇਖੋ, ਜਿਹੜੀ ਕਲਮ ਛੋੜ ਹੜਤਾਲ ਉਹ ਲਗਾਤਾਰ ਜਾਰੀ ਰਹੂ। ਇਸ ਸੰਬੰਧੀ ਜੋ ਅਗਲਾ ਅਸੀਂ ਉਨੱਤੀ ਤਰੀਕ ਤੱਕ ਵੇਟ ਕਰ ਰਹੇ ਹਾਂ, ਕਿਉਂਕਿ ਸਾਨੂੰ ਪ੍ਰਸ਼ਾਸਨ ਨੇ ਜੋ ਭਰੋਸਾ ਦਿੱਤਾ Cm ਰੈਜ਼ੀਡੈਂਸ ਤੇ ਵੀ ਸਾਡੀ ਕਿਸ- ਇੱਕ ਦੋ ਜਗ੍ਹਾ ਗੱਲ ਹੋਈ ਹੈ, ਤਾਂ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੋਮਵਾਰ ਤੱਕ ਤੁਹਾਡੀ ਮੰਗਾਂ ਨੂੰ ਪੋਜ਼ਿਟਿਵ ਵੇ ਨਾਲ ਅਸੀਂ ਸੌਰਟ ਆਊਟ ਕਰਾਂਗੇ। ਜੇ ਨਹੀਂ ਹੁੰਦਾ ਤਾਂ ਉਨੱਤੀ ਜਾਂ ਤੀਹ ਅਪ੍ਰੈਲ ਨੂੰ ਅਗਲੀ ਅਸੀਂ ਜੋ ਯੂਨੀਅਨ ਦੀ ਮੀਟਿੰਗ ਰੱਖ ਕੇ ਤੇ ਅਗਲਾ ਪ੍ਰੋਗਰਾਮ ਦੇਵਾਂਗੇ ਤੇ ਉਹ ਇਸ ਨਾਲੋਂ ਤਿੱਖਾ ਦੇਵਾਂਗੇ। ਤੇ ਹੁਣ ਅਸੀਂ ਲਾਸਟ ਵਾਰੀ ਮੰਗ ਪੱਤਰ ਦੇਣ ਆਏ ਸੀ, ਸੋ ਸਰਕਾਰ ਦੇ ਖਿਲਾਫ ਅਸੀਂ ਕੁਝ ਬੋਲਿਆ ਨਹੀਂ। ਇਸ ਤੋਂ ਬਾਅਦ ਅਸੀਂ ਮਜਬੂਰ ਹੋਵਾਂਗੇ ਵੀ ਅਸੀਂ ਇਹਨੂੰ ਥੋੜ੍ਹਾ ਜਿਹਾ ਸੰਘਰਸ਼ ਨੂੰ ਤਿੱਖਾ ਕਰੀਏ ਤੇ ਸਰਕਾਰ ਦੇ ਫਿਰ ਅਸੀਂ
ਅੱਜ ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਦਿੱਤਾ, ਕੋਈ ਮੀਟਿੰਗ ਦਾ ਸਮਾਂ ਤੈਅ ਹੋਇਆ ਫਿਰ ਸਰਕਾਰ ਨਾਲ?
ਨਹੀਂ, ਮੀਟਿੰਗ ਦਾ ਸ਼ਾਮ ਨੂੰ ਚਾਰ ਕੁ ਵਜੇ ਤੱਕ ਕਹਿੰਦੇ ਆ ਵੀ ਅੱਜ ਤੁਹਾਨੂੰ ਅਸੀਂ ਅਰੇਂਜ ਕਰਕੇ ਜਿਹੜੀ ਕੋਸ਼ਿਸ਼ ਕਰ ਰਹੇ ਹਾਂ। ਓਐਸਡੀ ਸਾਹਿਬ ਨੇ ਵੀ ਕਿਹਾ ਵੀ ਸ਼ਾਮ ਨੂੰ ਚਾਰ ਕੁ ਵਜੇ ਤੱਕ ਵੇਟ ਕਰੋ, ਸ਼ਾਇਦ ਤੁਹਾਡੀ ਕੋਈ ਮੀਟਿੰਗ ਫਿਕਸ ਕਰਵਾ ਦੀ ਤੇ ਤੁਹਾਡਾ ਹੱਲ ਕਰਵਾ ਦੀ।